Punjab ਅੰਦਰ ਇੰਨੀ ਦਿਨੀ ਧਾਰਮਿਕ ਮਾਹੌਲ ਵੱਡੇ ਪੱਧਰ ਉੱਤੇ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿੱਖ ਸੰਗਤਾਂ ਤੇ ਕੁੱਲ ਆਲਮ ਦੀ ਲਕਾਈ ਉਹ ਨਮਨ ਕਰ ਰਹੀ ਹੈ। ਖੈਰ, ਦੂਜੇ ਬੰਨੇ ਧਾਰਮਿਕ ਪੱਧਰ ਦੀ ਇੱਕ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਧਾਰਮਿਕ ਅੱਜ ਸਜ਼ਾ ਲੱਗੀ ਹੈ, ਜਿਹੜੀ ਕਿ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਉਹ ਕਿਹੜੀ ਧਾਰਮਿਕ ਸਜ਼ਾ, ਕਿਉਂ ਲੱਗੀ? ਤੇ ਦੂਜੇ ਬੰਨੇ ਜੇਕਰ ਸਿਆਸੀ ਮਹਾਜ਼ ਵੱਲ ਆਈਏ ਤਾਂ Delhi ਦੀ ਮੁੱਖ ਮੰਤਰੀ ਆਤਿਸ਼ੀ ਦੀ ਕੁਰਸੀ ਖਤਰੇ ਦੇ ਵਿੱਚ ਹੈ, ਉਹਨਾਂ ਦੀ ਉਹਨਾਂ ਉੱਤੇ ਗ੍ਰਿਫਤਾਰੀ ਦੀ ਤਲਵਾਰ ਲਟਕਣ ਲੱਗੀ ਹੈ। ਅਜਿਹਾ ਜਿਹੜਾ ਸ਼ਿਕਵਾ ਜਾਂ ਖਦਸ਼ਾ ਕਿਸੇ ਹੋਰ ਨੇ ਨਹੀਂ, ਬਲਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਨੇ ਪ੍ਰਗਟਾਇਆ। ਇਹ ਮਾਮਲਾ ਕਿਉਂ ਉੱਠਿਆ, ਕਿਸ ਤਰ੍ਹਾਂ ਦਾ ਖਦਸ਼ਾ ਹੈ, ਅਜਿਹਾ ਸਾਰਾ ਕੁਝ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਧਾਰਮਿਕ ਮਾਹੌਲ ਵੱਲ ਆਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅੱਜ ਧਾਰਮਿਕ ਸਜ਼ਾ ਦੇ ਵਿੱਚ ਉਹ ਜੁਟੇ ਹੋਏ ਨੇ। ਪੰਜ ਪਿਆਰਿਆਂ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਹੈ। ਉਹ ਸਜ਼ਾ ਕਿਹੜੀ ਹੈ? ਕਿਉਂਕਿ ਸਵੇਰੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲਣ ਜਾਂਦੇ ਹੈ ਤੇ ਉਹਨਾਂ ਨਾਲ ਮਿਲਣੀ ਤੋਂ ਬਾਅਦ ਜਦੋਂ ਵਾਪਸ ਆਉਂਦੇ ਆ ਤਾਂ ਮੀਡੀਆ ਨਾਲ ਉਹ ਕੋਈ ਗੱਲ ਨਹੀਂ ਕਰਦੇ ਕਿ ਜਿਹੜੇ ਇੰਨੀ ਦਿਨੀ ਸ਼ਹੀਦੀ ਦਿਹਾੜੇ ਨੇ, ਅਜਿਹੀ ਵਜ੍ਹਾ ਉਹ ਕੋਈ ਗੱਲ ਨਹੀਂ ਕਰਨਗੇ। ਤੇ ਬਾਅਦ ਦੇ ਵਿੱਚ ਜਿਹੜੀ ਗੱਲ ਅਗਲੀ ਤੁਰਦੀ ਹੈ, ਉਹਨਾਂ ਨੂੰ ਧਾਰਮਿਕ ਸਜ਼ਾ ਲੱਗਦੀ ਹੈ। ਅਜਿਹਾ ਸਾਰਾ ਕੁਝ ਕਿਵੇਂ ਦੇਖਦੇ ਹੋ ਤੇ ਕਿਵੇਂ ਵਾਪਰਿਆ ਧਾਰਮਿਕ ਸਜ਼ਾ ਦਾ ਮਾਮਲਾ ਜਾਂ ਇਹ ਮਾਹੌਲ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਦੇਖਿਆ ਜਾਵੇ Punjab ਦੇ ਵਿੱਚ ਧਾਰਮਿਕ ਖੇਤਰ ਦੇ ਵਿੱਚ ਜਾਂ ਪੋਲੀਟੀਕਲੀ ਖੇਤਰ ਦੇ ਵਿੱਚ ਕਾਫੀ ਕਾਫੀ ਕੁਛ ਗੁੰਝਲਦਾਰ ਜਾਂ ਬਣਦਾ ਨਜ਼ਰ ਆ ਰਿਹਾ, ਕਾਫੀ ਕੁਛ ਹਰੇਕ ਪੋਲੀਟੀਕਲ ਪਾਰਟੀ ਦੇ ਵਿੱਚ ਵੀ। ਤੇ ਇਸੇ ਤਰ੍ਹਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਪਹਿਲਾਂ ਹੀ ਬਹੁਤ ਵੱਡੀ ਤਾਣੀ ਉਲਝੀ ਹੋਈ, ਬੜਾ ਕਲੇਸ਼ ਚੱਲ ਰਿਹਾ ਸੀ ਗਿਆ, ਤੇ ਉਹ ਹਲੇ ਵਿਚਾਰ ਅਧੀਨ ਸੀ ਕਿ ਧਾਮੀ ਸਾਹਿਬ ਵਾਲਾ ਮਾਮਲਾ ਇਹਨਾਂ ਦੇ ਵੱਲੋਂ ਫੋਨ ਦੇ ਉੱਪਰ ਬੀਬੀ ਜਗੀਰ ਕੌਰ ਬਾਰੇ ਕੁਛ ਅਪਸ਼ਬਦ ਬੋਲੇ ਗਏ, ਜਿਹਦਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਗਿਆ ਅਤੇ Punjab ਦੇ ਮਹਿਲਾ ਕਮਿਸ਼ਨ ਨੇ ਵੀ ਇਹਦਾ ਸੂਮੋਟੋ ਲੈ ਕੇ ਉਹਨਾਂ ਨੂੰ ਬੁਲਾਇਆ ਤੇ ਤਲਬ ਕੀਤਾ। ਇਹ ਆਪਣਾ ਬਿਆਨ ਦੇ ਕੇ ਆਏ ਨੇ, ਬੀਬੀ ਜਗੀਰ ਕੌਰ ਨੇ ਵੀ ਆਪਣਾ ਲਿਖ ਕੇ ਦਿੱਤਾ। ਤੇ ਹੁਣ ਇਹ ਮਾਮਲੇ ਦੀ ਇਹ ਲੱਗਦੀ ਹੈ ਵੀ ਇਹ ਮਾਮਲੇ ਨੂੰ ਆਪਸ ਦੇ ਵਿੱਚ ਇੱਕ ਦੂਸਰੇ ਦੇ ਸਾਹਮਣੇ ਨਾ ਤਣਾਅ ਹੋ ਰਿਹਾ, ਉਹਦੇ ਵਿੱਚੋਂ ਨਿਕਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹੁਣ ਧਾਮੀ ਸਾਹਿਬ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਧਾਰਮਿਕ ਸੰਸਥਾ ਦੇ ਮੁਖੀ ਨੇ ਤੇ ਪਹਿਲੀ ਵਾਰ ਹੈ ਕਿ ਇਹਨਾਂ ਨੂੰ ਕਮਿਸ਼ਨ ਨੇ ਤਲਬ ਕੀਤਾ ਤੇ ਉੱਥੇ ਇਹਨਾਂ ਨੂੰ ਜਾਣਾ ਪਿਆ। ਤੇ ਇਸ ਤਰ੍ਹਾਂ ਦੀ ਜਿਹੜੇ ਹੈਗੇ ਗੁੰਝਲਦਾਰ ਬਣ ਰਿਹਾ। ਹੁਣ ਇਹ ਮਾਮਲਾ ਸੀਗਾ ਕਿਉਂਕਿ ਧਾਰਮਿਕ ਸਥਾਨ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਮਲਾ ਪਹੁੰਚਿਆ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਜ ਪਿਆਰਿਆਂ ਦੀ ਸ਼ਮੂਲੀਅਤ ਦੇ ਨਾਲ ਇਹਨਾਂ ਨੂੰ ਤਨਖਾਹ ਲਾ ਦੇ ਕੇ, ਸਜ਼ਾ ਲਾ ਕੇ ਇਸ ਮਾਮਲੇ ਨੂੰ ਨਿਪਟਾਉਣ ਦੀ ਕੋਸ਼ਿਸ਼ ਕੀਤੀ ਹੈ। ਲੱਗਦਾ ਕਿਉਂਕਿ ਧਾਮੀ ਸਾਹਿਬ ਇਸ ਪੱਖੋਂ ਸੁਰਖਰੂ ਹੋ ਕੇ ਫਿਰ ਦੂਸਰੇ ਪਾਸੇ ਆਪਣਾ ਜਿਹੜੀ ਹੈਗੀ ਹੈ ਸ਼ਕਤੀਆਂ ਲਾਉਣਗੇ ਤੇ ਉਸ ਤਰ੍ਹਾਂ ਜੁਟਣਗੇ, ਕਿਉਂਕਿ ਇਸ ਤਰ੍ਹਾਂ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੀ ਇਸ ਤਰ੍ਹਾਂ ਉਲਝਿਆ ਹੋਇਆ ਸੀ, ਇਹ ਮਾਮਲੇ ਨੂੰ ਇਹਨਾਂ ਨੇ ਇਸ ਪਾਸਿਓਂ ਵਿਰਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਲੱਗਦੀ ਹੈ। ਬਾਕੀ ਕਿਉਂਕਿ ਸਿੰਘ ਸਾਹਿਬਾਨ ਨੇ ਜਿਸ ਤਰ੍ਹਾਂ ਇਹਨਾਂ ਨੂੰ ਸਜ਼ਾ ਲਾਈ ਹੈ, ਉਹ ਜਿਹੜੀ ਧਾਰਮਿਕ ਸਜ਼ਾ ਹੁੰਦੀ ਹੈ, ਘੰਟਾ ਜੋੜੇ ਝਾੜਨ ਦੀ ਸਜ਼ਾ, ਸੇਵਾ ਤੇ ਭਾਂਡਿਆਂ ਦੀ ਸੇਵਾ ਅਤੇ ਪਾਠ ਸ਼ਰਵਣ ਕਰਨ ਤੇ ਪਾਠ ਸ਼ਬਦ ਕੀਰਤਨ ਸੁਣਨ ਅਤੇ ਦੇਗ ਕਰਾਉਣ ਦੀ ਸਜ਼ਾ ਹੈ। ਇਹਦੇ ਨਾਲ ਇਹ ਮਾਮਲਾ ਨਿਬੇੜ ਕੇ ਇਸ ਤੋਂ ਬਾਅਦ ਫੇਰ ਇਹ ਪੰਜ ਪਿਆਰਿਆਂ ਦੇ ਸਨਮੁਖ ਪੇਸ਼ ਹੋਣਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜੋ ਵੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਨਿਰਦੇਸ਼ ਦਿੱਤਾ ਜਾਵੇਗਾ, ਉਸ ਤਰ੍ਹਾਂ ਹੀ ਇਹ ਮਾਮਲੇ ਦਾ ਇਸ ਪੱਖ ਤੋਂ ਤਾਂ ਨਿਪਟਾਰਾ ਹੋਵੇ।
ਕਹਿਣ ਦਾ ਭਾਵ ਕਿ ਇੱਕ ਘੰਟਾ ਅੱਜ ਉਹਨਾਂ ਨੇ ਜਿਹੜਾ ਜੁੱਤੇ ਸਾਫ਼ ਕਰਨੇ ਹੈ ਤੇ ਸੰਗਤਾਂ ਦੇ, ਇੱਕ ਘੰਟਾ ਉਸ ਤੋਂ ਬਾਅਦ ਭਾਂਡੇ ਮਾਂਜਣੇ ਹੈ ਸੰਗਤਾਂ ਦੇ, ਤੇ ਬਾਅਦ ਦੇ ਵਿੱਚ ਨਾਲ ਹੀ ਉਹਨਾਂ ਨੇ ਫਿਰ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਿਹੜੇ ਪੰਜ ਜਾਪ ਕਰਨੇ ਜਪੁਜੀ ਸਾਹਿਬ ਦੇ, ਤੇ ਉਸ ਤੋਂ ਬਾਅਦ ਦੇਗ ਕਰਾਉਣੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ, ਅਜਿਹਾ ਸਾਰਾ ਕੁਝ। ਤੇ ਕੀ ਇਹ ਸੇਵਾ ਧਾਮੀ ਸਾਹਿਬ ਹੋਰਾਂ ਨੇ ਸ਼ੁਰੂ ਕਰ ਦਿੱਤੀ ਹੈ? ਕਿਸ ਤਰ੍ਹਾਂ ਦਾ ਇਹ ਸਾਰਾ ਵਰਤਾਰਾ?
ਧਾਮੀ ਸਾਹਿਬ ਨੇ ਇਹ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਹੈ ਤੇ ਇਹਦੇ ਤੋਂ ਕਿਉਂਕਿ ਉਹ ਚਾਹੁੰਦੇ ਨੇ ਵੀ ਛੇਤੀ ਤੋਂ ਛੇਤੀ ਮਾਮਲੇ ਦੇ ਵਿੱਚੋਂ ਨਿਪਟਾਰਾ ਹੋਵੇ, ਉਹਨਾਂ ਨੇ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਬਾਅਦ ਫਿਰ ਉਹ ਜਦੋਂ ਦੇਗ ਕਰਵਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਉਣਗੇ ਤੇ ਪੇਸ਼ ਹੋਣਗੇ ਸਿੰਘ ਪੰਜ ਪਿਆਰਿਆਂ ਦੇ, ਉਹ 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 ਤੋਂ ਬਾਅਦ ਇਹਨਾਂ ਨੂੰ ਜੋ ਵੀ ਹੈ ਜਿਸ ਤਰ੍ਹਾਂ ਦਾ।
ਸ਼ਾਇਦ ਦੁਬਾਰਾ ਪੰਜ ਪਿਆਰਿਆਂ ਦੀ ਪੇਸ਼ ਨਹੀਂ ਹੋਣਾ ਹੁੰਦਾ, ਸ਼ਾਇਦ ਉਹ ਅਰਦਾਸ ਹੀ ਹੁੰਦੀ ਹੈ ਇੱਕ ਦੇਗ ਕਰਵਾਉਣ ਦੀ। ਪੰਜ ਸੌ ਰੁਪਏ ਦੀ ਸ਼ਾਇਦ ਇਹਨਾਂ ਨੂੰ ਕਿਹਾ ਜਿਹੜੀ ਧਾਰਮਿਕ ਸਜ਼ਾ ਦੇ ਵਿੱਚ ਦੇਗ ਕਰਾਉਣ ਲਈ। ਪਰ ਇਹ ਮਾਮਲਾ ਦੋ ਪ੍ਰਧਾਨਾਂ ਦਰਮਿਆਨ ਇੱਕ ਟਕਰਾਓ ਦਾ, ਆਪਾਂ ਜੇਕਰ ਸਿਆਸੀ ਲਿਹਾਜ਼ ਉੱਤੇ ਦੇਖੀਏ, ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਤੇ ਜਿਹੜੇ ਮੌਜੂਦਾ ਪ੍ਰਧਾਨ ਹੁਣ ਜਿਨ੍ਹਾਂ ਦਾ ਜ਼ਿਕਰ ਆਪਾਂ ਕਰ ਰਹੇ ਹਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕੁੱਲ ਮਿਲਾ ਕੇ ਇੱਕੋ ਹੀ ਇਲਾਕੇ ਦੇ ਨੇ, ਇੱਕੋ ਹੀ ਪਾਰਟੀ ਦੇ ਵਿੱਚ ਨੇ, ਸਿੱਖ ਸਫਾਂ ਦੇ ਵਿੱਚ ਦੋਨਾਂ ਦਾ ਵੱਡਾ ਨਾਂ ਹੈ। ਪਰ ਅਜਿਹੇ ਮਾਮਲੇ ਦੇ ਵਿੱਚ ਕਿਵੇਂ ਘਿਰ ਗਏ? ਇਹ ਮਾਮਲਾ ਹੈ ਕੀ ਸੀ? ਦੋਨੇ ਘਿਰੇ। ਬੀਬੀ ਜਗੀਰ ਕੌਰ ਇੱਕ ਸਿੱਖਾਂ ਦੇ ਜੇ ਇੱਕ ਵੱਡੇ ਮਹਿਲਾ ਆਗੂ ਨੇ ਤੇ ਸਿੱਖ ਸਫਾਂ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਵੀ ਵੱਡਾ ਨਾਂ ਹੈ।
ਡਾਕਟਰ ਸਾਹਿਬ।
ਅਸਲ ਦੇ ਵਿੱਚ ਜਿਹੜਾ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਮੇਂ ਤੋਂ, ਮਹੀਨਿਆਂ ਤੋਂ ਚੱਲ ਰਿਹਾ ਕਲੇਸ਼ ਅਕਾਲੀ ਦਲ ਦਾ, ਜਿਹੜਾ ਸੁਧਾਰ ਲਹਿਰ ਵਾਲਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕੀਤੀ ਸੀ ਤੇ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਪਾਰਟੀ ਪ੍ਰਧਾਨ ਤੇ ਹੋਰ ਜਿੰਨੇ ਵੀ ਕੈਬਨਿਟ ਦੇ ਮੰਤਰੀ ਰਹੇ ਨੇ, ਜਿਹੜੇ ਅਕਾਲੀ ਸਰਕਾਰ ਰਹੀ ਹੈ ਜਿਹੜੀ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜਿਹੜੀ ਸਰਕਾਰ ਸੀ, ਉਹਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਤਲਬ ਕੀਤਾ ਸੀ ਤੇ ਉਹ ਉਹਦੇ ਤੇ ਉਹਨਾਂ ਨੂੰ ਉਹਨਾਂ ਦੇ ਮਤਲਬ ਮਿਕਦਾਰ ਦੇ ਮੁਤਾਬਕ, ਜਿਸ ਤਰ੍ਹਾਂ ਦੀ ਉਹਨਾਂ ਦੀ ਗੁਨਾਹਗਾਰੀ ਸੀ, ਉਸ ਦੇ ਮੁਤਾਬਕ ਦੋ ਗਰੁੱਪਾਂ ਦੇ ਵਿੱਚ ਬਣਾ ਕੇ ਉਹਨਾਂ ਨੂੰ ਸਜ਼ਾ ਲਾਈ ਗਈ। ਤੇ ਗੱਲ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤਿੰਨ ਦਿਨਾਂ ਦੇ ਵਿੱਚ ਅਸਤੀਫਾ ਮਨਜ਼ੂਰ ਕਰਨ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਕੀਤੇ ਗਏ ਸਨ ਉਹਨਾਂ ਦੇ ਉੱਪਰ। ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਆਪਣੀ ਦਲੀਲ ਪੇਸ਼ ਕੀਤੀ, ਉਹਨਾਂ ਨੇ ਪਾਰਟੀ ਦੇ ਪੱਖ ਪੇਸ਼ ਕੀਤੇ ਆ, ਇਲੈਕਸ਼ਨ ਕਮਿਸ਼ਨ ਦਾ ਤਰਕ ਪੇਸ਼ ਕਰਕੇ ਉਹਦੀ ਮਿਆਦ ਉਹਨਾਂ ਨੂੰ ਵੀਹ ਦਿਨ ਹੋਰ ਵਧਾ ਦਿੱਤੇ ਗਏ ਸਨ। ਤੇ ਇਸ ਸੰਬੰਧ ਦੇ ਵਿੱਚ ਜਿਹੜਾ ਹੈ ਕਿ ਇੱਕ ਵਿਅਕਤੀ ਨੇ ਧਾਮੀ ਸਾਹਿਬ ਨੂੰ ਫੋਨ ਕੀਤਾ, ਫੋਨ ਦੇ ਉੱਪਰ ਗੱਲ ਕਰਦੇ ਰਹੇ ਤੇ ਗੱਲ ਦੇ ਵਿੱਚੋਂ ਉਹ ਵਿਅਕਤੀ ਨੇ ਕਿਹਾ ਕਿ ਬੀਬੀ ਜਗੀਰ ਕੌਰ ਤਾਂ ਇਹ ਕਹਿੰਦੇ ਨੇ, ਪਰ ਉਹ ਬੀਬੀ ਜਗੀਰ ਕੌਰ ਦਾ ਨਾਂ ਸੁਣਦੇ ਹੀ ਧਾਮੀ ਸਾਹਿਬ ਭੜਕ ਉੱਠੇ ਅਤੇ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਇਸ ਤਰ੍ਹਾਂ ਦੇ ਅਪਸ਼ਬਦ ਨਿਕਲ ਗਏ। ਤੇ ਇਸ ਪੱਖੋਂ ਕਿਉਂਕਿ ਧਾਮੀ ਸਾਹਿਬ ਪੁਰਾਣੇ ਲੀਡਰ ਵੀ ਨੇ, ਵਕੀਲ ਵੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਵੀ ਰਹੇ ਨੇ, ਉਹਨਾਂ ਨੂੰ ਸਾਰਾ ਇਸ ਦਲੀਲ ਦਾ ਸਾਰੇ ਕਾਹੇ ਦਾ ਪਤਾ ਸੀਗਾ।
ਹੂੰ
ਤੇ ਜਦੋਂ ਉਹਨਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਤਾਂ ਉਹਨਾਂ ਨੇ ਇਮੀਡੀਏਟ ਹੀ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵੀ ਆਪਣੀ ਬੇਨਤੀ, ਆਪਣੀ ਖਿਮਾ ਜਾਚਨਾ ਵੀ ਪੇਸ਼ ਕੀਤੀ ਤੇ ਪਬਲਿਕਲੀ ਵੀ ਉਹਨਾਂ ਨੇ ਆਪਣੀ ਮਾਫੀ ਮੰਗਣ ਦੀ ਜਿਹੜਾ ਹੈਗਾ ਸੀ ਮਾਫੀ ਮੰਗੀ ਤੇ ਉਹਨਾਂ ਨੇ ਆਪਣਾ ਇਸ ਤਰ੍ਹਾਂ ਦਾ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਸਾਰਾ ਕੁਝ ਉਹਨਾਂ ਨੇ ਆਪਣੀ ਵੀਡੀਓ ਜਾਰੀ ਕੀਤੀ।
ਹੂੰ
ਪਰੰਤੂ ਕਿਉਂਕਿ ਮਾਮਲਾ ਇੰਨਾ ਪੇਚੀਦਾ ਹੈ, ਰਾਜਨੀਤੀ ਇੰਨੀ ਪੇਚੀਦਾ ਹੋ ਚੁੱਕੀ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਜਿਹੜਾ ਪੰਜਾਬ ਦੇ ਜਿਹੜਾ ਹੈਗਾ ਮਹਿਲਾ ਕਮਿਸ਼ਨ ਹੈ, ਉਹਨਾਂ ਨੇ ਇਸ ਮਾਮਲੇ ਦਾ ਸਿਊ ਮੋਟੋ ਲੈ ਕੇ ਇਹਨਾਂ ਨੂੰ ਸੰਮਣ ਜਾਰੀ ਕਰ ਦਿੱਤੇ ਤੇ ਉੱਥੇ ਬੁਲਾਇਆ ਗਿਆ। ਉੱਥੇ ਬੁਲਾਇਆ ਤਾਂ ਇਹਨਾਂ ਨੇ ਉਹੀ ਕੁਝ ਕਿਹਾ ਕਿ ਮੈਂ ਮਾਫੀ ਚਾਹੁੰਦਾ, ਤੇ ਪਰੰਤੂ ਕਮਿਸ਼ਨ ਨੇ ਕਿਹਾ ਵੀ ਇਸ ਮਾਮਲੇ ਦੇ ਵਿੱਚ ਇੰਨੀ ਛੇਤੀ ਮਾਫੀ ਨਹੀਂ ਦਿੱਤੀ ਜਾ ਸਕਦੀ, ਅਸੀਂ ਪੀੜਤ ਧਿਰ ਪੀੜਤ ਧਿਰ ਭਾਵ ਬੀਬੀ ਜਗੀਰ ਕੌਰ ਦਾ ਸਲਾਹ ਲਵਾਂਗੇ, ਉਹਨਾਂ ਤੋਂ ਪੁੱਛਾਂਗੇ। ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਵੀ ਬੁਲਾਇਆ ਤੇ ਬੀਬੀ ਜਗੀਰ ਕੌਰ ਨੇ ਆਪਣਾ ਉੱਥੇ ਤੱਥ ਪੇਸ਼ ਕਰ ਦਿੱਤਾ ਤੇ ਜਿਸ ਤੋਂ ਲੱਗਦਾ ਵੀ ਇਹ ਮਾਮਲਾ ਉਸ ਪਾਸੇ ਨੂੰ ਕੁਝ ਹੋਰ ਪੇਚੀਦਾ ਹੋ ਰਿਹਾ ਤੇ ਇਧਰੋਂ ਫਿਰ ਅਕਾਲ ਤਖਤ ਸਾਹਿਬ ਦੇ ਉੱਪਰ ਵੀ ਸੀ ਮਾਮਲਾ। ਹੁਣ ਲੱਗਦਾ ਇਹ ਆ ਵੀ ਇਸ ਪਾਸਿਓਂ ਫ੍ਰੀ ਹੋ ਕੇ ਧਾਮੀ ਸਾਹਿਬ ਆਪਣੇ ਕਾਨੂੰਨੀ ਦਾਅ ਪੇਚ ਤੋਂ ਇਹ ਕਹਿਣਗੇ ਵੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰੋਂ ਅਹ ਸਾਨੂੰ ਇਸ ਦੀ ਸਜ਼ਾ ਦਾ ਨਿਪਟਾਰਾ ਹੋ ਚੁੱਕਿਆ ਤਾਂ ਇਹ ਮਾਮਲੇ ਨੂੰ ਇੱਥੇ ਵੀ ਨਿਪਟਾ ਦੇਣ ਦੀ ਜ਼ਰੂਰਤ ਹੈਗੀ ਹੈ। ਤੇ ਇਸ ਪੱਖ ਦੇ ਵਿੱਚੋਂ ਇਹ ਵੀ ਹੋ ਸਕਦਾ ਕਿ ਅਗਲਾ ਤਰਕ ਕੋਈ ਹੋਰ ਵੀ ਪੇਸ਼ ਕਰ ਰਹੇ ਨੂੰ ਸਿੱਖੀ ਤੇ ਮਤਲਬ ਜਿਹੜਾ ਹੈਗਾ ਸਿੱਖ ਰਹਿਤ ਮਰਿਆਦਾ ਜਾਂ ਸਿੱਖ ਪਰੰਪਰਾਵਾਂ ਦੇ ਉੱਪਰ ਇਸ ਮਾਮਲਾ ਵੀ ਬਣਨ ਦੀ ਸੰਭਾਵਨਾਵਾਂ ਲੱਗ ਰਹੀ ਹੈ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਹੋ ਰਿਹਾ ਹੈਗਾ। ਜਗ੍ਹਾ ਇਸ ਪੱਖ ਦੇ ਵਿੱਚੋਂ ਕਈ ਸਵਾਲ ਤੇ ਕਈ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਜਿਵੇਂ ਕਿ ਤਖਤ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਮਾਮਲਾ ਉੱਠਿਆ ਤੇ ਉਹਨਾਂ ਨੂੰ ਸੇਵਾ ਤੋਂ ਪੰਦਰਾਂ ਦਿਨ ਦੇ ਲਈ ਲਾਂਭੇ ਕਰਕੇ ਉਹਨਾਂ ਦੇ ਖਿਲਾਫ ਵੀ ਇਨਕੁਆਇਰੀ ਚੱਲੀ। ਇਹ ਮਾਮਲਾ ਇਸ ਤਰ੍ਹਾਂ ਦਾ ਇੰਨਾ ਪੇਚੀਦਾ ਹੋ ਚੁੱਕਿਆ, ਇਸ ਦੇ ਵਿੱਚੋਂ ਮੇਰਾ ਖਿਆਲ ਨਿਕਲਣ ਦਾ ਇੱਕ ਜਿਹੜਾ ਹੈਗਾ ਵੇ ਆਊਟ ਬਣਦਾ ਲੱਗਦਾ ਹੈ ਇਸ ਸੰਦਰਭ ਦੇ ਵਿੱਚ। ਬਾਕੀ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਦਾ ਬਾਅਦ ਦੇ ਵਿੱਚ ਪਤਾ ਲੱਗੇਗਾ ਕਿ ਮਾਮਲਾ ਕਿਸ ਪਾਸੇ ਨੂੰ, ਕਿਸ ਡਾਇਰੈਕਸ਼ਨ ਵੱਲ ਨੂੰ ਜਾਏਗਾ। ਜੀ
ਹੂੰ ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਮਾਮਲਾ ਇਹ ਜਿਹੜਾ ਧਾਰਮਿਕ ਸਜ਼ਾ ਨਾਲ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਪਹੁੰਚਿਆ ਹੋਇਆ ਸੀ, ਉਹ ਥੋੜਾ ਜਿਹਾ ਉਹਦੇ ਤੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਹ ਬੀਬੀ ਜਗੀਰ ਕੌਰ ਵਾਲੇ ਮਾਮਲੇ ਤੋਂ ਹੁਣ ਸੁਰਖਰੂ ਹੋ ਸਕਦੇ ਹੈ, ਕਿਉਂਕਿ ਉਹ ਸ਼ਾਮ ਤੱਕ ਜਿਹੜੀ ਸਜ਼ਾ ਆਪਣੀ ਸਾਰੀ ਪੂਰੀ ਕਰਕੇ ਦੇ ਕਰਵਾ ਕੇ ਫਤਿਹ ਹੋਣਗੇ ਸਾਰਾ ਕੁਝ। ਪਰ ਦੂਜੇ ਬੰਨੇ ਸਟੇਟ ਮਹਿਲਾ ਕਮਿਸ਼ਨ ਕੋਲ ਵੀ ਇਹ ਮਾਮਲਾ ਸੁਣਵਾਈ ਅਧੀਨ ਹੈ। ਧਾਮੀ ਸਾਹਿਬ ਬਕਾਇਦਾ ਤਲਬ ਹੋਏ, ਉੱਥੇ ਪੇਸ਼ ਹੋਏ ਤੇ ਸਵਾਲ ਹੈ ਕਿ ਮਹਿਲਾ ਕਮਿਸ਼ਨ ਵੱਲੋਂ ਅੱਗੇ ਇਹ ਮਾਮਲਾ ਕਿੱਧਰ ਨੂੰ ਤੋਰਿਆ ਜਾਂਦਾ ਹੈ। ਤੇ ਬੀਬੀ ਜਗੀਰ ਕੌਰ ਜਿਹੜੇ ਕਿ ਇੰਨੀ ਦਿਨੀ ਸੁਧਾਰ ਲਹਿਰ ਦੇ ਵਿੱਚ ਪਿਛਲੇ ਦਿਨੀ ਸਰਗਰਮ ਰਹੇ, ਜਿਹੜੀ ਬਾਅਦ ਦੇ ਵਿੱਚ ਭੰਗ ਕਰ ਦਿੱਤੀ ਗਈ, ਤੇ ਉਹਨਾਂ ਦੇ ਜਿਹੜੇ ਸਾਥੀ ਵੱਖ-ਵੱਖ, ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਇੱਕ ਇੱਕ ਗੁਜ਼ਾਰਿਸ਼ ਵੀ ਕੀਤੀ ਹੈ ਕਿ ਹੁਣ ਧਾਮੀ ਸਾਹਿਬ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਬੀਬੀ ਜਗੀਰ ਕੌਰ ਦੇ ਪ੍ਰਤੀ ਅਜਿਹੇ ਮੀਡੀਆ ਐਂਗਲ ਦੇ ਵਿੱਚ ਬਿਆਨ ਵੀ ਆਉਂਦੇ ਆ। ਹੁਣ ਵੇਖਣਾ ਹੋਵੇਗਾ ਕਿ ਕਿਉਂਕਿ ਜਿਹੜੀ ਇਹ ਡੋਰ ਹੈ ਜੇਕਰ ਪ੍ਰਸ਼ਾਸਕੀ ਪੱਧਰ ਉੱਤੇ ਹੈ ਕਮਿਸ਼ਨ ਦੇ ਲਿਹਾਜ਼ ਵੱਲ, ਤਾਂ ਉਹ ਬੀਬੀ ਜਗੀਰ ਕੌਰ ਨੇ ਉਹਦੇ ਤੇ ਦੇਖਣਾ ਕਿ ਇਸ ਮਾਮਲੇ ਨੂੰ ਅੱਗੇ ਵਧਾਉਣਾ ਜਾਂ ਜਿਹੜੀ ਧਾਰਮਿਕ ਸਜ਼ਾ ਜਿਹੜੀ ਹੈ ਐਡਵੋਕੇਟ ਧਾਮੀ ਹੋਰਾਂ ਨੇ ਪੁਗਾ ਲਈ ਹੈ, ਇਸ ਤੋਂ ਬਾਅਦ ਇਹਦੇ ਤੇ ਹੀ ਸਾਰਾ ਕੁਝ ਇਹਨੂੰ ਨਿਪਟਾ ਦਾ ਪ੍ਰੋਗਰਾਮ ਹੈ। ਬਾਕੀ ਸੁਧਾਰ ਲਹਿਰ ਦੇ ਆਗੂਆਂ ਵੱਲੋਂ, ਕਿਉਂਕਿ ਭਾਵੇਂ ਸੁਧਾਰ ਲਹਿਰ ਇਸ ਵੇਲੇ ਖਤਮ ਕਰ ਦਿੱਤੀ ਗਈ ਹੈ, ਪਰੰਤੂ ਉਹ ਸਾਰੇ ਜੋਟੀਦਾਰ ਰਾਜਸੀ ਆਗੂ ਹਾਲੇ ਵੀ ਉਹ ਇੱਕਮਿੱਕ ਨੇ, ਫੈਸਲੇ ਲੈਣ ਦੇ ਵਿੱਚ ਉਹ ਰਾਏ ਕਰਦੇ ਆ ਇੱਕ ਦੂਜੇ ਨਾਲ ਸਾਰੀ। ਤੇ ਪਿਛਲੇ ਲੰਘੇ ਪਰਸੋਂ ਵੀ ਇੱਕ ਚੰਡੀਗੜ੍ਹ ਦੇ ਵਿੱਚ ਇਹਨਾਂ ਸਾਰੇ ਆਗੂਆਂ ਨੇ ਇੱਕ ਅਹਿਮ ਬੈਠਕ ਸੱਦੀ ਸੀ ਤੇ ਬਾਅਦ ਦੇ ਵਿੱਚ ਕਿਉਂਕਿ ਸ਼ਹੀਦੀ ਜੋੜ ਮੇਲ ਚੱਲ ਰਿਹਾ, ਅਜਿਹੀ ਵਜ੍ਹਾ ਉਹਨਾਂ ਨੇ ਫਿਲਹਾਲ ਉਹ ਜਿਹੜਾ ਆਪਣਾ ਜਿਹੜੀ ਬੈਠਕ ਉਹਨੂੰ ਅੱਗੇ ਪਾ ਦਿੱਤਾ ਗਿਆ ਤੇ ਸ਼ਾਇਦ ਕੋਈ ਕਿਸੇ ਨਿਰਣੇ ਵੱਲ ਵਧਣਗੇ ਸੁਧਾਰ ਲਹਿਰ ਬਾਰੇ। ਕਿਵੇਂ ਲੱਗਦਾ ਡਾਕਟਰ ਸਾਹਿਬ ਕਿ ਸੁਧਾਰ ਲਹਿਰ ਭਾਵੇਂ ਭੰਗ ਕਰ ਦਿੱਤੀ ਗਈ ਹੈ, ਉਹ ਜੋਟੀਦਾਰ ਆਗੂਆਂ ਦੀ ਜਿਹੜੀ ਜੋਟੀ ਹੈ ਹਾਲੇ ਉਵੇਂ ਚੱਲ ਰਹੀ ਹੈ, ਤੇ ਜਿਹੜਾ ਦੋਨਾਂ ਧਿਰਾਂ ਦੇ ਵਿੱਚ ਆਪਸੀ ਜਿਹੜਾ ਮਿਲਾਪ ਉਹ ਕਿੱਥੇ ਖੜਾ ਹੈ?
ਮੇਨ ਸਟਰੀਮ ਦੇ ਜਿਹੜੇ ਅਕਾਲੀ ਆਗੂ ਨੇ, ਦਲਜੀਤ ਸਿੰਘ ਚੀਮਾ ਦੀਆਂ ਪਿਛਲੇ ਦਿਨੀ ਇੰਟਰਵਿਊਜ਼ ਕੁਛ ਆਈਆਂ ਤਾਂ ਉਹਨਾਂ ਦਾ ਇੱਕ ਇਹ ਸੰਕੇਤ ਇਹ ਵੀ ਸੀ ਕਿ ਜਿਹੜੇ ਸੁਧਾਰ ਲਹਿਰ ਵਾਲਿਆਂ ਦੀ ਹੁਣ ਭਰਤੀ ਦੇ ਵਿੱਚ ਕੋਈ ਹੁਣ ਉਹ ਰੋਲ ਨਹੀਂ ਰਹਿਣਾ, ਕਿਉਂਕਿ ਉਹ ਅਸਤੀਫਾ ਦੇ ਚੁੱਕੇ ਨੇ। ਇਹਦਾ ਮਤਲਬ ਕਿ ਜਿਹੜੀਆਂ ਅਗਲੀ ਨਵੀਂ ਭਰਤੀ ਦੀਆਂ ਜਿਹੜੇ ਕਾਪੀਆਂ ਨੇ ਉਹ ਸੁਧਾਰ ਲਹਿਰ ਨਾਲ ਜਿਹੜੇ ਜੋਟੀਦਾਰ ਆਗੂ ਨੇ ਇਹਨਾਂ ਨੂੰ ਨਹੀਂ ਮਿਲਣਗੀਆਂ। ਜੇਕਰ ਭਰਤੀ ਪ੍ਰਕਿਰਿਆ ਦੇ ਵਿੱਚ ਇਹ ਸ਼ਾਮਲ ਨਹੀਂ ਹੋਣਗੇ ਤਾਂ ਫਿਰ ਉਹ ਇਸ ਪਾਰਟੀ ਦੇ ਵਿੱਚ ਵਾਪਸੀ ਉਹਨਾਂ ਦੀ ਕਿਵੇਂ ਹੋਏਗੀ? ਅਜਿਹਾ ਪੇਚੀਦਾ ਮਾਮਲਾ ਹੈ ਦੋਨਾਂ ਧਿਰਾਂ ਦੇ ਵਿੱਚ। ਦੂਜੇ ਬੰਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਵੀ ਹੈ ਕਿ ਸਾਰਾ ਕੁਝ ਭੰਗ ਕਰਕੇ ਨਵੇਂ ਸਿਰੋਂ ਭਰਤੀ ਹੋਵੇ, ਛੇ ਮਹੀਨੇ ਦੇ ਵਿੱਚ ਵਿੱਚ ਅਜਿਹਾ ਸਾਰਾ ਨਵੇਂ ਸਿਰੋਂ ਅਕਾਲੀ ਦਲ ਦਾ ਢਾਂਚਾ ਕਾਇਮ ਹੋਵੇ। ਕਿਵੇਂ ਦੇਖਦੇ ਆ ਡਾਕਟਰ ਸਾਹਿਬ, ਇਹ ਮਾਮਲਾ ਵੀ ਕਾਫੀ ਉਲਝਿਆ ਹੋਇਆ ਲੱਗ ਰਿਹਾ ਜੀ?
ਭਿੰਡਰ ਸਾਹਿਬ, ਇੱਕ ਪੱਖ ਤੋਂ ਤਾਂ ਇਹ ਲੱਗਦਾ ਸੀ ਜਦੋਂ ਦੋਨੇ ਧਿਰਾਂ ਨੇ, ਸੁਧਾਰ ਲਹਿਰ ਵਾਲਿਆਂ ਨੇ ਵੀ ਦੋ ਦਸੰਬਰ ਨੂੰ ਜਿਸ ਤਰ੍ਹਾਂ ਕਿ ਗਲ ਦੇ ਵਿੱਚ ਪੱਲੂ ਪਾ ਕੇ ਆਪਣਾ ਸਿਰ ਨਿਵਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨਿਆ ਤੇ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਸੀ। ਉਸ ਤੱਕ ਤਾਂ ਉਦੋਂ ਤੱਕ ਇਹ ਲੱਗਦਾ ਸੀ ਵੀ ਦੋਨੇ ਧਿਰਾਂ ਆਪੋ ਆਪਣੇ ਚਿੰਤਨ ਮੰਥਨ ਕਰਨਗੇ, ਆਪਣੇ ਜਿਹੜੀਆਂ ਗੱਲਾਂ ਬਾਤਾਂ, ਆਪਣੇ ਗਿਲੇ ਸ਼ਿਕਵੇ ਨੇ, ਆਪਣੇ ਹੰਕਾਰ ਨੂੰ ਤਜ ਕੇ ਪੰਥਕ ਏਕਤਾ ਦੇ ਵੱਲ ਨੂੰ ਵਧਣਗੇ। ਭਾਵ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ ਆਪਣੇ ਗਿਲਿਆਂ ਸ਼ਿਕਵਿਆਂ ਨੂੰ ਪਿੱਛੇ ਰੱਖਣਗੇ, ਨਿੱਜੀ ਹਿੱਤਾਂ ਨੂੰ ਤੇ ਪੰਥਕ ਹਿੱਤਾਂ ਨੂੰ ਅੱਗੇ ਕਰਨਗੇ। ਇਹ ਚੱਲ ਹੀ ਰਿਹਾ ਸੀ, ਪਰੰਤੂ ਮੰਦਭਾਗੀਆਂ ਘਟਨਾਵਾਂ ਜਾਂ ਜਿਸ ਤਰ੍ਹਾਂ ਵੀ ਵਾਪਰਦਾ, ਜਿਹੜੀ ਚਾਰ ਤਰੀਕ ਦੀ ਘਟਨਾ ਵਾਪਰੀ ਤੇ ਉਸਨੇ ਉਹ ਸਾਰਾ ਮਾਮਲੇ ਨੂੰ ਉਥਲ ਪੁਥਲ ਕਰਕੇ ਰੱਖ ਦਿੱਤਾ ਤੇ ਸਾਰਾ ਕੁਝ ਹੀ ਪਲਟ ਗਿਆ। ਹਾਲਾਂਕਿ ਸੁਧਾਰ ਲਹਿਰ ਵਾਲਿਆਂ ਨੇ ਵੀ ਉਸ ਘਟਨਾ ਦੇ ਉੱਪਰ ਅਫਸੋਸ ਜ਼ਾਹਰ ਕੀਤਾ ਸੀ। ਉਹਨਾਂ ਨੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਜੋ ਕਥਿਤ ਤੌਰ ਤੇ ਹਮਲੇ ਦੀ ਘਟਨਾ ਵਾਪਰੀ ਸੀ ਤੇ ਉਹਦੀ ਨਿੰਦਾ ਵੀ ਕੀਤੀ। ਪਰ ਨਾਲ ਦੀ ਨਾਲ ਇਹਦੇ ਤੋਂ ਇਹ ਲੱਗਦਾ ਵੀ ਸੁਧਾਰ ਲਹਿਰ ਵਾਲੇ ਜਿੱਥੋਂ ਤੱਕ ਸੀ ਉਹ ਆਪਣਾ ਸਿਸਟੇਮੈਟਿਕਲੀ ਉਹਨਾਂ ਨੇ ਆਪਣੀ ਸਜ਼ਾ ਨੂੰ ਵੀ ਪੂਰਾ ਕੀਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਆਪਣਾ ਜਿਵੇਂ ਵੱਖਰਾ ਚੁੱਲ੍ਹਾ ਸੀਗਾ, ਆਪਣੀ ਵੱਖਰੀ ਸੁਧਾਰ ਲਹਿਰ ਬਣੀ ਹੋਈ ਸੀ, ਉਹਨੂੰ ਵੀ ਭੰਗ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਸੁਰਖਰੂ ਕਰ ਲਿਆ ਸੀ। ਪਰੰਤੂ ਦੂਸਰੇ ਪਾਸੇ ਹੋਇਆ ਕਿ ਕਿ ਦੂਸਰੇ ਪਾਸਿਓਂ ਇਸ ਤਰ੍ਹਾਂ ਦੀ ਇੱਕ ਮੂਵ ਮੂਵ ਚੱਲੀ ਕਿ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ। ਉਸਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਸੇਵਾ ਕਰ ਰਹੇ ਇੱਕ ਸਿੰਘ ਦੇ ਉੱਪਰ ਹਮਲਾ ਕੀਤਾ। ਉਹ ਮਾਮਲੇ ਦੇ ਵਿੱਚ ਇੰਨਾ ਕੁ ਪੇਚੀਦਾ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਨੇ ਕਈ ਫਰੰਟ ਖੋਲ੍ਹ ਲਏ। ਅਸਲ ਦੇ ਵਿੱਚ ਉਹਨਾਂ ਨੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਪ੍ਰਤੀ ਵੀ ਫਰੰਟ ਖੋਲ੍ਹ ਲਏ, ਪੰਜਾਬ ਪੁਲਿਸ ਦੇ ਵੱਲੋਂ ਐਫ ਆਈ ਆਰ ਲੌਜ ਕਰਨ ਦੇ ਸੰਬੰਧੀ ਵੀ ਫਰੰਟ ਖੋਲ੍ਹ ਲਏ, ਜਿਹਦੇ ਵਿੱਚ ਪੁਲਿਸ ਨੇ ਆਪਣਾ ਰੋਲ ਦਿਖਾਇਆ, ਆਪਣਾ ਦੱਸਿਆ ਕਿ ਕੋਈ ਵੀ ਬੰਦਾ ਸ਼ਿਕਾਇਤ ਲਿਖਾਉਣ ਦੇ ਲਈ ਨਹੀਂ ਅੱਗੇ ਆਇਆ ਤੇ ਅਸੀਂ ਐਫ ਆਈ ਆਰ ਫਿਰ ਇਸ ਤਰ੍ਹਾਂ ਕੀਤੀ ਹੈ। ਤੇ ਪੰਜਾਬ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਇਸ ਪੱਖ ਤੋਂ ਵੀ ਜਾਂਚ ਕਰ ਰਹੇ ਹਾਂ ਕਿਤੇ ਹਮਦਰਦੀ ਲੈਣ ਦੇ ਇਸ਼ੂ ਤੋਂ ਤਾਂ ਨਹੀਂ ਇਹ ਘਟਨਾ ਵਾਪਰੀ। ਇਹ ਇਹ ਇਹਨੇ ਮਾਮਲੇ ਨੂੰ ਸਾਰਾ ਹੀ ਪੇਚੀਦਾ ਕਰ ਦਿੱਤਾ। ਇਹਦੇ ਤੋਂ ਇਹ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੀ ਮੇਨ ਸਟਰੀਮ ਸੀ ਉਹਦਾ ਧਿਆਨ ਹੋਰ ਪਾਸੇ ਨੂੰ ਤੇ ਉਧਰ ਲੱਗੀ ਗਿਆ, ਤੇ ਜਿਹੜੇ ਸੁਧਾਰ ਲਹਿਰ ਵਾਲੇ ਸੀ ਉਹ ਆਪਣੀ ਪੂਰੀ ਕਰਕੇ ਸੁਰਖਰੂ ਹੋ ਗਏ। ਤੇ ਹੋਣਾ ਤਾਂ ਇਹ ਚਾਹੀਦਾ ਸੀ ਵੀ ਦੋਨਾਂ ਧਿਰਾਂ ਦੇ ਵੱਲੋਂ ਜਿਸ ਤਰ੍ਹਾਂ ਆਪਣੀ ਸੇਵਾ ਕੀਤੀ ਗਈ ਹੈ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਸ ਤਰ੍ਹਾਂ ਆਪਣੀ ਸੇਵਾ ਨਿਭਾਈ ਹੈ, ਉਹਨਾਂ ਨੇ ਹਾਲ ਤੱਕ ਕੋਈ ਇਸ ਤਰ੍ਹਾਂ ਦੇ ਵਿੱਚ ਕੋਈ ਬਚਨ ਨਹੀਂ ਉਹਨਾਂ ਨੇ ਜ਼ਾਹਰ ਕੀਤਾ ਤੇ ਉਹਨਾਂ ਵੱਲੋਂ ਨਿਭਾਈ ਗਈ ਹੈ। ਪਰੰਤੂ ਉਹਨਾਂ ਦੀ ਪਾਰਟੀ ਦੇ ਜਾਂ ਦੂਸਰੇ ਜਾਂ ਤੀਸਰੀ ਸਰਕਾਰ ਦੇ ਲੀਡਰਾਂ ਵੱਲੋਂ ਜਿਸ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਇੱਕ ਨਵਾਂ ਹੀ ਪ੍ਰਵਚਨ ਸਿਰਜਣ ਦੀ ਕੋਸ਼ਿਸ਼ ਕੀਤੀ ਗਈ, ਤੇ ਉਸ ਸੰਦਰਭ ਦੇ ਵਿੱਚ ਜਿਹੜੀਆਂ ਅਗਲੀਆਂ ਘਟਨਾਵਾਂ ਵਾਪਰੀਆਂ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਵਿੱਚ ਉਹ ਮਾਮਲੇ ਦੇ ਵਿੱਚ ਉਲਝ ਗਏ ਉਹਦੇ ਵਿੱਚ, ਤੇ ਉਹਨਾਂ ਦੀ ਵੀਡੀਓ ਜਾਰੀ ਹੋਈ, ਉਹਦੇ ਕਲਿੱਪ ਜਾਰੀ ਹੋਏ, ਤੇ ਉਸ ਸੰਬੰਧ ਦੇ ਵਿੱਚ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਹੋਈਆਂ, ਤੇ ਉਹ ਮਾਮਲੇ ਨੂੰ ਹੋਰ ਪੇਚੀਦਾ ਬਣਾ ਦਿੱਤਾ। ਦੇ ਨਾਲ ਇਸ ਤਰ੍ਹਾਂ ਦੀ ਪੇਚੀਦਗੀ ਹੋਰ ਪੈਦਾ ਹੋ ਗਈ। ਤੇ ਇਸੇ ਦੌਰਾਨ ਹੀ ਧਾਮੀ ਸਾਹਿਬ ਵਾਲਾ ਮਾਮਲਾ ਉੱਠ ਖੜਿਆ ਸੀਗਾ ਤੇ ਇਹ ਮਾਮਲਾ ਉਲਝਦਾ ਗਿਆ ਹੈਗਾ। ਪਰ ਜਿੱਥੋਂ ਤੱਕ ਹੈਗਾ ਵੀ ਸੁਧਾਰ ਲਹਿਰ ਵਾਲੇ ਤਾਂ ਹਾਲ ਦੀ ਘੜੀ ਆਪਣਾ ਉਹ ਇਕਜੁੱਟ ਨੇ, ਸਾਰੀ ਉਹਨਾਂ ਦਾ ਜਿਹੜਾ ਹੈਗੀ ਹੈ ਜੋਟੀਦਾਰ ਪੂਰੀ ਤਰ੍ਹਾਂ ਆਪਣਾ ਉਹਨਾਂ ਨੇ ਸੇਵਾ ਨਿਭਾ ਕੇ, ਸੇਵਾ ਪੂਰੀ ਕਰਕੇ ਆਪਣੇ ਆਪ ਨੂੰ ਉਹਨਾਂ ਨੇ ਸੁਰਖਰੂ ਕਰ ਲਿਆ ਹੈਗਾ ਤੇ ਪੇਸ਼ ਨੇ। ਪਰੰਤੂ ਹੁਣ ਜਿਵੇਂ ਕਿ ਅਕਾਲੀ ਦਲ ਦੇ ਵਿੱਚੋਂ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸਰਦਾਰ ਦਲਜੀਤ ਸਿੰਘ ਚੀਮਾ ਦਾ ਕਹਿਣਾ ਵੀ ਉਹਨਾਂ ਦਾ ਇਹਦੇ ਵਿੱਚ ਕੋਈ ਭੂਮਿਕਾ ਅਦਾ ਨਹੀਂ ਹੋਏਗੀ, ਉਹਦੇ ਤੋਂ ਇਹ ਲੱਗਦਾ ਵੀ ਜਿਹੜੀ ਸੁਧਾਰ ਲਹਿਰ ਵਾਲਿਆਂ ਦੇ ਪ੍ਰਤੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੇਨ ਸਟਰੀਮ ਹੈ ਉਹਨਾਂ ਦਾ ਐਟੀਟਿਊਡ ਵੱਖਰੀ ਤਰ੍ਹਾਂ ਦਾ ਹੈ। ਉਹ ਉਹਨਾਂ ਨੂੰ ਉਸ ਤਰ੍ਹਾਂ ਦੀ ਜਿਵੇਂ ਕਿ ਉਹ ਆਪ ਵੀ ਉਹਨਾਂ ਨੇ ਆਪਣਾ ਭੰਗ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਆਪਣੇ ਪਿਛਲੇ ਸਟੇਟਸ ਦੀ ਤਲਾਸ਼ ਦੇ ਵਿੱਚ ਨੇ ਬਈ ਉਹ ਉਹ ਉਹਦੇ ਵੱਲ ਨੇ, ਪਰੰਤੂ ਜਿਹੜਾ ਮੇਨ ਸਟਰੀਮ ਹੈ ਉਹ ਉਹਨਾਂ ਨੂੰ ਇਸ ਤਰ੍ਹਾਂ ਦਾ ਕੋਈ ਘਾਹ ਨਹੀਂ ਪਾ ਰਿਹਾ, ਤੇ ਜਿਸ ਕਾਰਨ ਇਹ ਲੱਗਦਾ ਕਿ ਮਾਮਲਾ ਹਾਲੇ ਹੋਰ ਦੂਰੀਆਂ ਫੜੇਗਾ। ਜਾਂ ਇਹ ਵੀ ਹੋ ਸਕਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਉਹਨਾਂ ਨੇ ਸੇਵਾ ਬੜੀ ਨਿਸ਼ਕਾਮਤਾ ਦੇ ਨਾਲ ਪੂਰੀ ਕੀਤੀ ਹੈ, ਹਰੇਕ ਜਗ੍ਹਾ ਦੇ ਉੱਪਰ ਜਾ ਕੇ ਉਹਨਾਂ ਨੇ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਦਾ ਕਿਸ ਤਰ੍ਹਾਂ ਦਾ ਵਿਚਾਰ ਆਉਂਦਾ ਤੇ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਐਟੀਟਿਊਡ ਅਪਣਾਇਆ ਜਾਂਦਾ, ਉਹਦੇ ਤੇ ਨਿਰਭਰ ਕਰਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ। ਦੇਖਣ ਵਾਲੀ ਗੱਲ ਤਾਂ ਇਹ ਹੈ।
ਹੂੰ ਬਿਲਕੁਲ ਦੇਖਣ ਵਾਲੀ ਗੱਲ ਹੋਏਗੀ ਕਿ ਅਕਾਲੀ ਸਿਆਸਤ ਅਗਲੇ ਸਮੇਂ ਕਿਸ ਤਰ੍ਹਾਂ ਦਾ ਜਿਹੜਾ ਰੁਖ ਅਖਤਿਆਰ ਕਰਦੀ ਹੈ, ਆਪਸੀ ਮਿਲ ਕੋਬਾ ਇਹ ਕਿਵੇਂ ਹੁੰਦਾ ਹੈ ਜਾਂ ਜਿਹੜੀਆਂ ਦੂਰੀਆਂ ਨੇ ਉਹ ਕਿੱਥੇ ਖੜਦੀਆਂ ਨੇ। ਖੈਰ, ਦੂਜੇ ਬੰਨੇ ਡਾਕਟਰ ਸਾਹਿਬ, ਜਿਹੜਾ ਆਪਾਂ ਪਹਿਲਾਂ ਸਵਾਲ ਵੀ ਉਠਾਇਆ ਕਿ Delhi ਦੇ ਮੁੱਖ ਮੰਤਰੀ ਆਤਿਸ਼ੀ ਦੀ ਜਿਹੜੀ ਹੈ ਕੁਰਸੀ ਉਹ ਖਤਰੇ ਦੇ ਵਿੱਚ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ, ਇੱਕ ਖਦਸ਼ਾ ਪ੍ਰਗਟਾਇਆ ਗਿਆ ਕਿ ਸ਼ਾਇਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਅਜਿਹਾ ਮਾਮਲਾ ਕਿਸੇ ਹੋਰ ਨੇ ਨਹੀਂ ਬਲਕਿ ਸੱਤਾ ਧਿਰ ਜਿਹੜੀ ਹੈ Delhi ਦੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ Delhi ਦੇ ਸਾਬਕਾ ਮੁੱਖ ਮੰਤਰੀ, ਇਸ ਵੇਲੇ ਜਿਹੜੇ ਕਿ ਇੰਡੀਆ ਗੱਠਜੋੜ ਦੇ ਵੱਡੇ ਆਗੂਆਂ ਚੋਂ ਇੱਕ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਪ੍ਰਗਟਾਇਆ। ਇਹ ਮਾਮਲਾ ਹੈ ਕੀ ਅਸਲ 'ਚ? ਇਹ ਖਦਸ਼ਾ ਜਿਹੜਾ ਪ੍ਰਗਟਾਇਆ ਹੈ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ। ਕੀ ਰਾਜ ਨੇ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਮਾਮਲਾ ਉਪਜਿਆ ਕਿ ਆਪ ਨੂੰ ਇੱਕ ਬਹੁਤ ਵੱਡਾ ਇਹ ਜਿਹੜਾ ਮਾਮਲਾ ਉਹ ਲੋਕਾਂ ਸਾਹਮਣੇ ਰੱਖਣ ਲਈ ਮਜਬੂਰ ਹੋਣਾ ਪਿਆ? ਜੀ ਡਾਕਟਰ ਸਾਹਿਬ।
ਅਸਲ ਦੇ ਵਿੱਚ ਜਿਹੜਾ Delhi ਸਰਕਾਰ ਨੇ ਦੋ ਸਕੀਮਾਂ ਲਾਂਚ ਕੀਤੀਆਂ ਨੇ, ਇੱਕ ਸੰਜੀਵਨੀ ਔਰ ਇੱਕ ਮਹਿਲਾਵਾਂ ਨੂੰ ਇੱਕੀ ਸੌ ਰੁਪਏ ਪ੍ਰਤੀ ਮਹੀਨਾ ਦੇਣ ਦੀ ਯੋਜਨਾ, ਉਹ ਉਹ ਦਿੱਤੀ ਜਾਣੀ ਹੈ, ਉਹਦੇ ਬਾਅਦ ਤੋਂ ਬਾਅਦ ਦੇ ਵਿੱਚ ਫਰਵਰੀ ਤੋਂ ਬਾਅਦ ਹੋਣਾ।
ਹੂੰ
ਉਸ ਸੰਬੰਧ ਦੇ ਵਿੱਚ ਉਹਨਾਂ ਨੇ ਇਹ ਇਹ ਸਕੀਮਾਂ ਦਾ ਦੱਸਿਆ ਕਿ ਉਹਦੇ ਬਾਰੇ ਡਾਟਾ ਇਕੱਤਰ ਕੀਤਾ ਜਾਂਦਾ, ਫਾਰਮ ਭਰਾਏ ਜਾ ਰਹੇ ਨੇ, ਇਹ ਸਕੀਮ ਹੋ ਗਈ ਹੈ ਕਿ ਅਸੀਂ ਇਹ ਸਕੀਮਾਂ ਲਾਗੂ ਕਰਾਂਗੇ, ਜਿਹਦੇ ਤਹਿਤ ਸੰਜੀਵਨੀ ਦੇ ਤਹਿਤ ਹੈਲਥ ਡਿਪਾਰਟਮੈਂਟ ਵੱਲੋਂ ਅਤੇ ਦੂਸਰਾ ਸਮਾਜ ਭਲਾਈ ਜਿਹੜੀ ਮਹਿਲਾ ਤੇ ਸਮਾਜ ਭਲਾਈ ਵਿਭਾਗ ਆ ਉਹਦੇ ਵੱਲੋਂ। ਹੋਇਆ ਕਿ ਜਦੋਂ ਮੁੱਖ ਮੰਤਰੀ ਜੀ ਨੇ ਇਸ ਤਰ੍ਹਾਂ ਦੇ ਐਲਾਨ ਕਰ ਦਿੱਤੇ, ਸਭ ਕੁਝ ਹੋ ਗਿਆ, ਪਰ ਜਦੋਂ ਥੱਲੇ ਆਏ ਤਾਂ ਜਿਹੜੇ ਦੋਨੋਂ ਡਿਪਾਰਟਮੈਂਟ ਨੇ ਉਹਨਾਂ ਨੇ ਇਸ਼ਤਿਹਾਰ ਜਾਰੀ ਕਰਕੇ ਇਹ ਕਿਹਾ ਕਿ ਇਹ ਕੋਈ ਫਰਾਡ ਹੈ, ਅਸੀਂ ਕੋਈ ਸਾਡੇ ਪਾਸ ਇਸ ਤਰ੍ਹਾਂ ਦੀ ਕੋਈ ਸਕੀਮ ਨਹੀਂ ਹੈ ਵਿਭਾਗਾਂ ਦੇ ਵਿੱਚ, ਜਿਹਦੇ ਤੋਂ ਇਹ ਮਾਮਲਾ ਪੇਚੀਦਾ ਹੋ ਗਿਆ।
ਹੂੰ
Delhi ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਸਕੱਤਰ ਹੈਲਥ ਅਤੇ ਸਕੱਤਰ ਸੋਸ਼ਲ ਵੈਲਫੇਅਰ ਦੇ ਹਵਾਲਿਆਂ ਦੇ ਨਾਲ ਕਿਹਾ ਕਿ ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਸਕੀਮ ਨਹੀਂ ਹੈ, ਇਹ ਸਿਰਫ ਆਮ ਆਦਮੀ ਪਾਰਟੀ ਇੱਕ ਝੂਠਾ ਬਿਰਤਾਂਤ ਸਿਰਜ ਰਹੀ ਹੈ, ਝੂਠਾ ਪ੍ਰਚਾਰ ਕਰ ਰਹੀ ਹੈ। ਹੁਣ ਇਸ ਸੰਦਰਭ ਦੇ ਵਿੱਚ ਜਦੋਂ ਇਹ ਮਾਮਲਾ ਸਾਹਮਣੇ ਆ ਗਿਆ ਵਿਭਾਗਾਂ ਦਾ ਤੇ ਸਰਕਾਰ ਦਾ ਇਸ ਤਰ੍ਹਾਂ ਦਾ ਹੋਇਆ, ਤਾਂ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਇਹ ਆਪਣਾ ਖਦਸ਼ਾ ਜ਼ਾਹਰ ਕੀਤਾ ਕਿ Delhi ਦੀ ਮੁੱਖ ਮੰਤਰੀ ਆਤਿਸ਼ੀ ਜੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਕਿਉਂਕਿ ਪਹਿਲਾਂ ਵੀ ਜਿਵੇਂ ਕਿ Delhi ਦੇ ਹੈਲਥ ਮਿਨਿਸਟਰ, Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਹੋਰ ਵੀ ਇਸ ਤਰ੍ਹਾਂ ਵੱਡੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ।
ਡਿਪਟੀ ਸੀਐਮ, ਹਾਂਜੀ।
ਉਹਨਾਂ ਨੇ ਇਹਦੇ ਪ੍ਰਤੀ ਇਹ ਕਿਹਾ ਕਿਉਂਕਿ ਇਹ ਸਕੀਮਾਂ ਨੇ ਜਿਹੜੀਆਂ ਅਸੀਂ ਹੈਗੀਆਂ ਤੇ ਸਰਕਾਰ ਨੂੰ ਖਤਰਾ ਹੈਗਾ, ਕੇਂਦਰ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ, ਉਹ ਇਸ ਕਰਕੇ ਸਾਡੇ ਉੱਪਰ ਇਹਨਾਂ ਝੂਠੇ ਕੇਸਾਂ ਦੇ ਵਿੱਚ ਆਤਿਸ਼ੀ ਨੂੰ ਗ੍ਰਿਫਤਾਰ ਕਰੇ।
ਹੂੰ
ਜੀ।
ਹੂੰ ਇਹ ਡਾਕਟਰ ਸਾਹਿਬ, ਕੀ ਆਪਾਂ ਮੰਨਦੇ ਹਾਂ ਕਿ ਅਜਿਹੇ ਦੇ ਵਿੱਚ ਅਸਲ ਦੇ ਵਿੱਚ ਮਾਜਰਾ ਕੀ ਹੈ, ਵਿਚਲੀ ਗੱਲ ਕੋਈ ਜੇ ਹੈ? ਜੀ।
ਵਿਚਲੀ ਗੱਲ ਤਾਂ ਭਿੰਡਰ ਸਾਹਿਬ ਇਹੋ ਹੀ ਹੈ ਨਾ ਵੀ ਹੁਣ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਉੱਪਰਲੇ ਪੱਧਰ ਤੇ, ਕੈਬਨਿਟ ਪੱਧਰ ਤੇ ਹੋਇਆ ਹੋਊਗਾ, ਮੁੱਖ ਮੰਤਰੀ ਪੱਧਰ ਤੇ ਹੋ ਗਿਆ, ਜੋ ਫੈਸਲਾ ਹੋ ਗਿਆ, ਉਹਨਾਂ ਨੇ ਕਹਿਤਾ ਵੀ ਇਹ ਸਕੀਮ ਹੈ ਤੇ ਇਹਦੇ ਫਾਰਮ ਭਰਵਾਏ ਜਾਣ, ਉਹਨਾਂ ਨੇ ਜ਼ੋਰ ਸ਼ੋਰ ਦੇ ਨਾਲ ਆਪਣਾ ਆਦੇਸ਼ ਜਾਰੀ ਕਰਤੇ। ਪਰੰਤੂ ਜਿਹੜੇ ਸੰਬੰਧਿਤ ਵਿਭਾਗ ਨੇ ਉਹਨਾਂ ਨੇ ਆਪਣਾ ਪੈਂਤੜਾ ਉਹ ਲੈ ਲਿਆ ਵੀ ਕਹਿੰਦੇ ਸਾਡੇ ਪਾਸ ਤਾਂ ਇਸ ਤਰ੍ਹਾਂ ਦੀ ਇਹ ਕੋਈ ਸਕੀਮ ਹੀ ਨਹੀਂ, ਅਸੀਂ ਇਹ ਕਿਵੇਂ ਕਰਾ ਸਕਦੇ ਹਾਂ। ਉਹਨਾਂ ਨੇ ਇਸ਼ਤਿਹਾਰ ਵੀ ਜਾਰੀ ਕੀਤੇ ਨੇ ਵੀ ਇਹਦੇ ਤੋਂ ਬਚੋ, ਇਹ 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 ਕੋਈ ਸਕੀਮ ਨਹੀਂ ਹੈਗੀ। ਹੁਣ ਇਹ ਮਾਮਲਾ ਜਦੋਂ ਸਰਕਾਰੀ ਪੱਧਰ ਦੇ ਉੱਪਰ ਸਰਕਾਰ ਦੇ ਅੰਗ ਹੀ ਇਸ ਤਰ੍ਹਾਂ ਦੇਣ ਲੱਗ ਗਏ ਤਾਂ ਕੇਂਦਰ ਸਰਕਾਰ ਉੱਪਰ ਬੈਠੀ ਹੈ ਤੇ ਉਹਨਾਂ ਦਾ ਮੁਕਾਬਲਾ ਵੀ ਭਾਰਤੀ ਜਨਤਾ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਨਾਲ ਹੈ। ਜਦੋਂ ਇਲੈਕਸ਼ਨ ਦੇ ਵਿੱਚ ਇੱਕ ਦੂਸਰੇ ਦੇ ਸਾਹਮਣੇ ਨੇ ਪੂਰੀ ਤਰ੍ਹਾਂ, ਤਾਂ ਲਾਜ਼ਮੀ ਆ ਉਹ ਹਰੇਕ ਜਿਹੜਾ ਕੋਈ ਇਸ ਤਰ੍ਹਾਂ ਦਾ ਐਕਸ਼ਨ ਹੁੰਦਾ ਉਹਦਾ ਮਤਲਬ ਉਹਦਾ ਫਾਇਦਾ ਵੱਧ ਉਠਾਉਣਾ ਹੀ ਚਾਹੁਣਗੇ ਨਾ। ਇਸ ਦੇ ਉੱਪਰ ਲਾਜ਼ਮੀ ਹੋ ਸਕਦਾ ਵੀ ਜਿਹੜਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਖਦਸ਼ਾ ਜ਼ਾਹਰ ਕੀਤਾ ਕਿ ਵੀ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ।
ਹੂੰ
ਜੀ,
ਹੂੰ ਹੂੰ ਕਹਿਣ ਦਾ ਭਾਵ ਕਿ ਪ੍ਰਸ਼ਾਸਕੀ ਹਵਾਲਿਆਂ ਦੇ ਵਿੱਚ ਆਪਾਂ ਸਾਈਡ ਤੇ ਰੱਖ ਕੇ ਜੇਕਰ ਸਿਆਸੀ ਲਿਹਾਜ਼ ਵੱਲ ਆਈਏ, Delhi ਦੇ ਚੋਣ ਮੈਦਾਨ ਕਿਉਂਕਿ ਉੱਥੇ ਭਖ ਰਿਹਾ, ਭਾਵੇਂ ਕਿ ਮੁੱਖ ਚੋਣ ਕਮਿਸ਼ਨ ਵੱਲੋਂ ਹਾਲੇ Delhi ਦੀਆਂ ਚੋਣਾਂ ਦਾ ਅਧਿਕਾਰਤ ਤੌਰ ਤੇ ਐਲਾਨ ਨਹੀਂ ਕੀਤਾ, ਪਰੰਤੂ ਆਪਾਂ ਦੇਖਦੇ ਹਾਂ ਕਿ ਇਹ ਜਨਵਰੀ ਫਰਵਰੀ ਦੇ ਵਿੱਚ ਇਲੈਕਸ਼ਨ ਉੱਥੇ ਆਮ ਹੋਣੀ ਹੀ ਹੋਣੀ ਹੈ ਤੇ ਤਿਆਰੀਆਂ ਜਿਹੜੀਆਂ ਸਿਆਸੀ ਲਿਹਾਜ਼ ਦੀਆਂ ਦੋਨਾਂ ਤਿੰਨਾਂ ਚੌਥਾਂ ਧਿਰਾਂ ਵੱਲੋਂ ਵੱਡੇ ਪੱਧਰ ਉੱਤੇ ਕੀਤੀਆਂ ਜਾ ਰਹੀਆਂ। ਕਾਂਗਰਸ ਵੀ ਵੱਡੇ ਪੱਧਰ ਉੱਤੇ ਜ਼ੋਰ ਅਜਮਾਈ ਦੇ ਵਿੱਚ ਹੈ, ਭਾਰਤੀ ਜਨਤਾ ਪਾਰਟੀ ਵੀ, ਤੇ ਜਿਹੜੀ Delhi ਦੀ ਇਸ ਵੇਲੇ ਸੱਤਾ ਧਿਰ ਆਮ ਆਦਮੀ ਪਾਰਟੀ ਵੀ, ਹੋਰ ਸਾਰੀਆਂ ਸਿਆਸੀ ਧਿਰਾਂ, ਸਿਆਸੀ ਲੋਕ ਇਸ ਮਾਮਲੇ ਦੇ ਵਿੱਚ ਵੱਡੇ ਪੱਧਰ ਉੱਤੇ ਜੁਟੇ ਹੋਏ ਨੇ। ਤੇ ਅਜਿਹੇ ਦੌਰਾਨ ਸੁਭਾਵਿਕ ਹੀ ਹੈ ਕਿ ਜਦੋਂ ਮਾਹੌਲ ਤਣਾਅ ਵਾਲਾ ਬਣ ਜਾਏ ਤਾਂ ਕਈ ਤਰ੍ਹਾਂ ਦੇ ਖਦਸ਼ੇ ਉਹ ਸਾਹਮਣੇ ਆਉਂਦੇ ਹੈ। ਖੈਰ, ਦੇਖਣਾ ਹੋਵੇਗਾ ਕਿ ਅਗਲੇ ਸਮੇਂ ਜਿਹੜਾ Delhi ਦਾ ਚੋਣ ਪਿੜ ਹੈ ਉਹ ਕਿਸ ਤਰ੍ਹਾਂ ਦਾ ਰਹਿੰਦਾ ਹੈ। ਖੈਰ, ਅੱਜ ਦੇ ਇਸ ਅੱਜ ਮਾਮਲੇ ਨੂੰ, ਐਪੀਸੋਡ ਨੂੰ ਇੱਥੇ ਹੀ ਵਿਸ਼ਰਾਮ ਕਰਦੇ ਹਾਂ। ਸਾਡੇ ਨਾਲ ਖਾਸ ਤੌਰ ਤੇ ਇਸ ਸਾਰੀ ਚਰਚਾ ਲੈ ਕੇ ਹਾਜ਼ਰ ਸਨ ਉੱਘੇ ਲੇਖਕ, ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
E-Mission Punjabi.